ਹੁਣ ਉੱਥੇ ਹੀ ਬੇਹੱਦ ਹੀ ਮੰਦਭਾਗੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ, ਦੱਸ ਦਈਏ ਦੋ ਭਿਆਨਕ ਗੱਡੀਆਂ ਦੀ ਟੱਕਰ ਹੋਈ ਹੈ। ਇਸ ਟੱਕਰ ਦੇ ਵਿੱਚ ਸਕੂਟੀ ਸਵਾਰ ਉਸ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ, ਜਿਸ ਤੋਂ ਬਾਅਦ ਕਈ ਲੋਕ ਜਿਹੜੇ ਨੇ ਜ਼ਖਮੀ ਹੋ ਜਾਂਦੇ ਨੇ। ਸੋ ਇੱਕ ਬੇਹੱਦ ਹੀ ਭਿਆਨਕ ਟੱਕਰ ਦੇਖਣ ਨੂੰ ਮਿਲੀ ਹੈ, ਜਿੱਥੇ ਦੱਸ ਦਈਏ ਮੋਗਾ ਕੈਂਟ ਕਪੂਰਾ ਬਾਈਪਾਸ ਦੇ ਦੋ ਗੱਡੀਆਂ ਦੇ ਵਿੱਚ ਆਮੋ ਸਾਹਮਣੇ ਟੱਕਰ ਹੋ ਜਾਂਦੀ ਹੈ। ਇਸ ਭਿਆਨਕ ਟੱਕਰ ਦੇ ਵਿੱਚ ਜਿਹੜਾ ਕੋਲ ਲੰਘ ਰਿਹਾ ਸਕੂਟੀ ਸਵਾਰ ਹੁੰਦਾ ਹੈ, ਉਹ ਇਸ ਦੀ ਚਪੇਟ ਦੇ ਵਿੱਚ ਆ ਜਾਂਦਾ ਹੈ। ਹਾਦਸੇ ਵਿੱਚ ਦੱਸਿਆ ਜਾ ਰਿਹਾ ਹੈ ਚਾਰ ਵਿਅਕਤੀ ਸਣੇ ਇੱਕ ਬੱਚਾ ਜਿਹੜਾ ਹੈ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ। ਮੌਕੇ ਤੇ ਜਿਹੜੀ ਲੋਕ ਨੇ ਉਹਨਾਂ ਦੇ ਵੱਲੋਂ ਉਹਨਾਂ ਲੋਕਾਂ ਨੂੰ, ਜਿਹੜੇ ਚਾਰ ਲੋਕ ਤੇ ਇੱਕ ਜ਼ਖਮੀ ਬੱਚਾ, ਉਹਨਾਂ ਨੂੰ ਹਸਪਤਾਲ ਪਹੁੰਚਾਉਂਦੇ ਨੇ ਤੇ ਉੱਥੇ ਪਹੁੰਚ ਕੇ ਉਹਨਾਂ ਨੂੰ ਭਰਤੀ ਕਰਵਾਇਆ ਜਾਂਦਾ ਹੈ ਤੇ ਉਹਨਾਂ ਦਾ ਜਾਂਚ ਹੁਣ ਕੀਤੀ ਜਾ ਰਹੀ ਹੈ। ਲਗਾਤਾਰ ਉੱਥੇ ਪੁਲਿਸ ਦੇ ਵੱਲੋਂ ਵੀ ਪਹੁੰਚ ਕੇ ਹੁਣ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਸਾਰਾ ਜਾਇਜ਼ਾ ਲਿਆ ਜਾ ਰਿਹਾ ਹੈ। ਤੇ ਉੱਥੇ ਗੱਲਬਾਤ ਕਰਦੇ ਆ, ਹੋਰ ਕੀ ਕੁਝ ਸਾਹਮਣੇ ਆਇਆ ਹੈ ਇਹ ਵੀ ਤੁਹਾਨੂੰ ਸੁਣਾ ਦਿੰਨੇ ਆ।
अवधेश कुमार जी।
ਕੀ ਹੋਇਆ ਤੁਹਾਡੇ ਨਾਲ?
हाँ जी।
ਕੀ ਹੋਇਆ?
बस मैं तो साइड में चीज में मैं तो गड्डी में चपेट में आ गया, ये दोनों गड्डी टकराई, मैं तो बीच में, मैं तो बहुत दूर थी।
आपके साथ कौन कौन था?
हाँ जी, मैं और मेरा बच्चा, मैं और मेरा बच्चा।
हादसा कैसे हुआ?
बस ये दोनों गड्डी टकराई, बीच पीछे गड्डी हो गई ना, पीछे मेरे ऊपर आ गई गड्डी।
आप पास से गुजर रहे थे?
हाँ, हम तो एक साइड पे पास में से गड्डी ऐसे घूम के फिर।
कहाँ से आ रहे थे?
हम तो घर जा रहे थे ना, हरगोविंद नगर घर है अपना।
क्या काम करते हो?
मनियारी की शॉप है अपने खालसा रोड से जी।
कहाँ पे चोटें आई आपके?
तो मेरे बहुत ही सारे पास है, मेरे बच्चे का पैर नहीं बचा भाजी, मेरे बच्चे का पैर। मैंने कोई दुख नहीं, मैं मर जावा कोई गल नहीं, मेरे बच्चे का।
ਮੇਰਾ ਨਾਮ ਮਨਵੀਰ ਸਿੰਘ ਹੈ ਜੀ।
ਵੀਰ ਜੀ, ਇੱਕ ਹਾਦਸਾ ਹੋਇਆ ਸੀਗਾ, ਕੀ ਹਾਦਸਾ ਹੋਇਆ, ਕਿੰਨੇ ਲੋਕ ਇਹ 'ਚ ਜ਼ਖਮੀ ਹੋਏ ਆ, ਕਿੱਥੇ ਹੋਇਆ?
ਇਹ ਭਾਈ ਗਿੱਲ ਰੋਡ ਦੇ ਨੇੜੇ ਲਾਲ ਸਿੰਘ ਗਿੱਲ ਰੋਡ ਤੇ ਲਾਲ ਸਿੰਘ ਰੋਡ ਦੇ ਵਿਚਾਲੇ ਇੱਕ ਹਾਦਸਾ ਹੋਇਆ, ਜਿੱਥੇ ਦੋ ਗੱਡੀਆਂ ਆਹਮੋ ਸਾਹਮਣੇ ਟਕਰਾਈਆਂ। ਉਹਦੇ ਵਿੱਚ ਪੰਜ ਬੰਦੇ ਜ਼ਖਮੀ ਆ, ਜਿਨ੍ਹਾਂ ਚਾਰਾਂ ਦੇ ਗੰਭੀਰ ਸੱਟਾਂ ਨੇ, ਇੱਕ ਬੰਦਾ ਠੀਕ ਆ।
ਜਿਨ੍ਹਾਂ ਨੂੰ ਤੁਸੀਂ ਲੈ ਕੇ ਆਏ ਹੋ ਮੌਕੇ ਤੇ ਤੁਸੀਂ ਕੀ ਦੇਖਿਆ?
ਇਹ ਇੱਕ ਗੱਡੀ ਓਵਰਟੇਕ ਕਰ ਰਹੀ ਸੀ, ਸਵਿਫਟ ਗੱਡੀ ਸੀ। ਉਹ ਓਵਰਟੇਕ ਕਰਨ ਦੇ ਦੌਰਾਨ ਦੂਜੀ ਗੱਡੀ ਦੇ ਆਹਮੋ ਸਾਹਮਣੇ ਵੱਜੀ ਆ। ਉਹਦੀ ਚਪੇਟ 'ਚ ਇੱਕ ਮੋਟਰਸਾਈਕਲ ਜਾਂ ਸਕੂਟਰੀ ਸਵਾਰ ਸੀਗੇ, ਉਹ ਟੂ ਵੀਲਰ ਤੇ ਸਵਾਰ ਸੀ, ਉਹ ਚਪੇਟ 'ਚ ਆ ਗਏ। ਉਹ ਇੱਕ ਬੱਚਾ ਤੇ ਇੱਕ ਪਿਤਾ ਸੀ।
ਉਸ ਤੋਂ ਬਾਅਦ ਜੀ?
ਉਸ ਤੋਂ ਬਾਅਦ ਅਸੀਂ ਜਿਹੜੇ ਸਵਿਫਟ ਵਾਲੇ ਸੀ ਉਹ ਕੱਢਿਆ, ਉਹਦੇ ਸਿਰ 'ਤੇ ਸੱਟ ਆ, ਇੱਕ ਬੱਚੇ ਦੀ ਲੱਤ ਫ੍ਰੈਕਚਰ।
ਇੱਥੇ ਕਿੰਨੇ ਜਣੇ ਲੈ ਕੇ ਆਏ ਤੁਸੀਂ?
ਇੱਥੇ ਚਾਰ ਜਣੇ ਲੈ ਕੇ ਆਏ ਆ।
ਤੇ ਉਹਨਾਂ ਦੀ ਹਾਲਤ ਕਿੱਦਾਂ ਹੈ?
ਉਹਨਾਂ ਦੀ ਹਾਲਤ ਕ੍ਰਿਟੀਕਲ।
ਕੀ ਨਾਮ ਬਾਈ ਤੁਹਾਡਾ ਜੀ?
ਜਗਦੀਸ਼ ਸਿੰਘ ਬਰਾੜ।
ਹੈ ਜੀ?
ਜਗਦੀਸ਼ ਸਿੰਘ ਬਰਾੜ।
ਕੀ ਹਾਦਸਾ ਹੋਇਆ, ਕਿਵੇਂ?
ਗੱਡੀ ਮੈਂ ਸਿੱਧੀ ਜਾਣਾ, ਹਾਦਸਾ ਇਹਨਾਂ ਮਾਰੇ ਸਾਈਡ ਤੋਂ ਆ ਕੇ ਗੱਡੀ ਯਾਰ, ਹੱਥ ਤੁਸੀਂ ਪਾਗਲ ਆ ਯਾਰ।
ਨਹੀਂ, ਕੀ ਹੋਇਆ ਕੀ ਸੀ, ਕਿੱਦਾਂ ਹੋਇਆ?
ਵੀਰ ਜੀ, ਮੈਂ ਸਿੱਧਾ ਆਉਣਾ ਹੈ।
ਤੁਸੀਂ ਕਿੱਧਰੋਂ ਆ ਰਹੇ? ਤੁਸੀਂ ਕਿੱਧਰੋਂ ਆ ਰਹੇ?
ਆ ਰਹੇ ਸੀ, ਬਾਘੇ ਪੁਰਾਣੇ ਨੂੰ ਜਾ ਰਹੇ ਸੀ।
ਹਾਂਜੀ।
ਠੀਕ ਹੈ, ਜਿਹੜੀ ਇਹ ਗੱਡੀ ਹੈ?
ਸਾਈਡ ਤੋਂ ਇਹਨੇ ਮਾਰੀ ਮੇਰੇ ਵਿੱਚ।
ਠੀਕ।
ਮੈਨੂੰ ਸੁਪਨਾ ਆਉਂਦਾ ਯਾਰ ਇਸ ਗੱਲ ਦਾ।
ਉਹ ਕੋਈ ਗੱਲ ਨਹੀਂ, ਉਹ ਸਾਰੀ ਇਨਵੈਸਟੀਗੇਸ਼ਨ ਹੋਈ, ਕੋਈ ਗੱਲ।
ਸਾਡੇ ਕੋਲ ਚਾਰ ਪੇਸ਼ੈਂਟ ਆਏ ਜੀ ਤੇ ਵਿੱਚ ਦੋ ਗੱਡੀਆਂ ਆਪਸ 'ਚ ਟਕਰਾਈਆਂ ਤੇ ਇੱਕ ਸਕੂਟੀ ਵਾਲਾ ਜਾ ਰਿਹਾ ਸੀਗਾ ਤੇ ਉਹਦੇ ਨਾਲ ਉਹਦਾ ਫਾਦਰ ਸੀ ਤੇ ਬੱਚਾ ਸੀਗਾ ਤੇ ਉਹ ਸਾਡੇ ਕੋਲ ਆਏ, ਇੰਜਰੀ ਵਾਹਵਾ ਲੱਗੀ ਉਹਨਾਂ ਦੇ। ਇੱਕ ਤਾਂ ਬੱਚਾ ਉਹਦੇ ਤਾਂ ਕ੍ਰਸ਼ ਇੰਜਰੀ ਹੈਗੀ, ਉਹਨੂੰ ਫਰੀਦਕੋਟ ਵਾਸਤੇ ਕਿਹਾ ਰੈਫਰ ਕਰਨ ਵਾਸਤੇ। ਇੱਕ ਪੇਸ਼ੈਂਟ ਹੋਰ ਸੀਗਾ ਜਸਪਾਲ ਸਿੰਘ।
ਜਸਪਾਲ ਸਿੰਘ ਪੇਸ਼ੈਂਟ ਹੈ, ਉਹ ਉਹਦੇ ਹੈਡ ਇੰਜਰੀ ਹੈ ਤੇ ਉਹਨੂੰ ਰੈਫਰ ਕਰ ਦਿੱਤਾ ਗਿਆ, ਪ੍ਰਾਈਵੇਟ ਹਸਪੀਟਲ ਲੈ ਕੇ ਗਏ ਨੇ।
ਕਿੰਨੇ ਲੋਕ ਟੋਟਲ ਜ਼ਖਮੀ ਇਸ 'ਚ?
ਚਾਰ ਬੰਦੇ ਆਏ ਸਾਡੇ ਕੋਲ, ਤੇ 'ਚ ਤਿੰਨ ਬੰਦੇ, ਇੱਕ ਬੱਚਾ ਹੈਗਾ 10 ਸਾਲ ਦਾ।
ਹੁਣ ਕੀ ਕੰਡੀਸ਼ਨ ਹੈ ਡਾਕਟਰ ਸਾਹਿਬ ਉਹਨਾਂ ਦੀ?
ਇਹ ਚੋਂ ਇੱਕ ਨੂੰ ਤਾਂ ਰੈਫਰ ਕਰਤਾ ਜੀ, ਜਸਪਾਲ ਸਿੰਘ ਨੂੰ, ਉਹ ਸੀਰੀਅਸ ਸੀਗਾ ਜ਼ਿਆਦਾ, ਤੇ ਇੱਕ ਬੱਚਾ ਸੀਰੀਅਸ ਹੈਗਾ, ਉਹਨੂੰ ਵੀ ਫਰੀਦਕੋਟ ਵਾਸਤੇ ਰੈਫਰ ਕੀਤਾ। ਬਾਕੀ ਦੋ ਬੰਦੇ ਠੀਕ ਨੇ।
ਮਨਜੀਤ ਜੀ, ਇੱਕ ਹਾਦਸਾ ਹੋਇਆ, ਕਾਹਦਾ ਕਾਹਦਾ ਹੋਇਆ, ਕਿਵੇਂ ਹੋਇਆ, ਦਿਓ ਜਾਣਕਾਰੀ।
ਇਹਦੇ ਵਿੱਚ ਤਿੰਨ ਵਹੀਕਲ ਇਨਵੋਲਵ ਹੋਏ ਆ ਤੇ ਆਪਣਾ ਜੋ ਇਹਨਾਂ ਦੇ ਕਹਿਣ ਦੇ ਮੁਤਾਬਕ ਇਹ ਮੋਗੇ ਤੋਂ ਬਾਘਾ ਪੁਰਾਣਾ ਵਾਰੀ ਜਾ ਰਹੇ ਸੀਗੇ ਤੇ ਆਹ ਵਹੀਕਲ ਲੈ ਕੇ ਸਾਈਡ ਤੋਂ ਉਹਨਾਂ ਨੇ ਹਿੱਟ ਕੀਤਾ, ਵਿਚਾਲੇ ਆ ਜਿਹੜੀ ਉਹ ਸਕੂਟਰੀ ਵਾਲਾ ਲਪੇਟ ਚ ਆ ਗਿਆ, ਉਹਨਾਂ ਦੇ ਜ਼ਿਆਦਾ ਸੱਟਾਂ ਵੱਜੀਆਂ ਨੇ।
ਕਿੰਨੇ ਕ ਇਹਦੇ 'ਚ ਲੋਕ ਜਿਹੜੇ ਇੰਜਰਡ ਹੋਏ ਆ?
ਇਹਦੇ ਵਿੱਚ ਹੀ ਤਿੰਨ ਜਣੇ ਲੋਕ ਹੋਏ ਆ ਜੀ ਇੰਜਰਡ। ਇੱਕ ਤਾਂ ਆਪਣਾ ਜਿਹੜਾ ਐਂਬੂਲੈਂਸ ਦੀ ਹੈਲਪ ਨਾਲ ਉਹਨੂੰ ਭੇਜਤਾ, ਇੱਕ ਜਿਹੜਾ ਇਹਨਾਂ ਦੇ ਵੀ ਸੱਟ ਲੱਗੀ ਹੈ, ਇਹ ਹਜੇ ਗੱਡੀ 'ਚ ਬੈਠੇ ਆ ਤੇ ਜਾਣ ਨੂੰ ਤਿਆਰ ਨਹੀਂ।
ਇਹਨਾਂ ਦੀ ਹਾਲਤ ਕਿਸ ਤਰ੍ਹਾਂ ਜਿਹੜੇ ਗੱਡੀ 'ਚ ਬੈਠੇ ਆ?
ਇਹਦੇ ਵੀ ਮਤਲਬ ਜੀ ਸ਼ੋਲਡਰ ਜਿਹੜਾ ਡਿਸਲੋਕੇਟ ਹੋਇਆ, ਬਾਕੀ ਸਾਰਾ ਨਾਰਮਲ ਹੈ, ਹੋਸ਼ 'ਚ ਹੈ।
ਟ੍ਰੈਫਿਕ ਚਾਲੂ ਹੋ ਗਿਆ?
ਟ੍ਰੈਫਿਕ ਚਾਲੂ ਕਰਵਾ ਰਹੇ ਆ ਜੀ, ਇਸ ਤਰ੍ਹਾਂ ਹੁਣੇ ਪਹੁੰਚੇ ਸੀਗੇ।